ਬਾਹਰ ਜਾ ਕੇ ਕੁੜੀ ਕਨੇਡਾ ਦੇ ਵਿੱਚ ਆਪਣੇ ਪੰਜਾਬ ਰਹਿੰਦੇ ਘਰ ਵਾਲੇ ਨੂੰ ਵੀਡੀਓ ਕਾਲ ਲਾਉਂਦੀ ਆ ਨੰਗੀ ਹੋ ਕੇ, ਨਾਲ ਉਹਦਾ ਬੁਆਏਫ੍ਰੈਂਡ ਪਿਆ ਹੁੰਦਾ, ਉਹ ਵੀ ਨੰਗਾ ਹੁੰਦਾ। ਦੋਨੇ ਜਣੇ ਵੀਡੀਓ ਕਾਲ ਲਾਉਂਦੇ ਆ ਵੀ ਉਹ ਕਹਿੰਦੀ ਆ ਵੀ ਮੇਰਾ ਕਰ ਲਾ ਜਿਹੜਾ ਕੁਛ ਤੇਤੋਂ ਹੁੰਦਾ, ਮੈਂ ਤਾਂ ਇਹਦੇ ਨਾਲ ਰਹਿਣਾ, ਤੇਰੇ ਨਾਲ ਵਿਆਹ ਤਾਂ ਤਾਂ ਮੈਂ ਉਹ ਹੀ ਕਰਾਇਆ ਸੀਗਾ, ਬਸ ਬਾਹਰ ਜਾਣ ਵਾਸਤੇ ਕਰਾਇਆ ਸੀ। ਮੁੰਡਾ ਇਹ ਚੀਜ਼ ਸੋਚ ਕੇ ਬੜਾ ਰੋਂਦਾ ਤੇ ਬੜਾ ਪਰੇਸ਼ਾਨ ਹੋ ਜਾਂਦਾ ਤੇ ਖੇਤ ਆ ਕੇ ਉਹ ਪੈਗ ਲਾਉਂਦਾ ਤੇ ਬੜਾ ਰੋਂਦਾ। ਉਸ ਮੁੰਡੇ ਨਾਲ ਕੀ ਬੀਤਦੀ ਆ ਜਦੋਂ ਉਸ ਨੂੰ ਵੀਡੀਓ ਕਾਲ ਆਉਂਦੀ ਆ, ਢਾਈ ਸਾਲ ਬਾਅਦ ਉਹ ਕੁੜੀ ਬਦਲ ਜਾਂਦੀ ਆ। ਸਾਰਾ ਮਸਲਾ ਕੀ ਆ, ਸਾਰੀ ਗੱਲ ਕੀ ਆ ਦੋਸਤੋ, ਇਸ ਕੁੜੀ ਨਾਲ ਕੀ ਬੀਤਦੀ ਆ ਤੇ ਇਸ ਮੁੰਡੇ ਨਾਲ ਕੀ ਬੀਤਦੀ ਆ, ਸਾਰੀ ਗੱਲ ਦੱਸਾਂਗੇ। ਆਜੋ ਖਿੱਚ ਕੇ ਆਜੋ। ਕਨੇਡਾ ਜਾ ਕੇ ਢਾਈ ਸਾਲ ਬਾਅਦ ਕੁੜੀ ਆਪਣੇ ਘਰ ਵਾਲੇ ਨੂੰ ਵੀਡੀਓ ਕਾਲ ਲਾਉਂਦੀ ਆ, ਪੰਜਾਬ ਦੇ ਵਿੱਚ ਉਹਦਾ ਘਰ ਵਾਲਾ ਰਹਿੰਦਾ, ਉਹਨੂੰ ਵੀਡੀਓ ਕਾਲ ਲਾਉਂਦੀ ਆ ਤੇ ਬੈੱਡ ਦੇ ਉੱਤੇ ਆਪਣੇ ਆਸ਼ਕ ਦੇ ਨਾਲ ਪਈ ਆ ਤੇ ਕਹਿੰਦੀ ਆ ਵੀ ਕਰ ਲਾ ਕੀ ਕਰਨਾ ਮੇਰਾ, ਤੂੰ ਮੇਰਾ ਕੁਝ ਨਹੀਂ ਕਰ ਸਕਦਾ, ਮੈਂ ਤੇਰਾ ਆਹ ਕਰ ਦੂੰ ਉਹ ਕਰ ਦੂੰ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ ਕੀ ਗੱਲਬਾਤ ਕੀ ਹੋਈ ਹੈ ਸਾਰੀ?
ਬਈ ਗੱਲ ਇਹ ਹੋਈ ਆ, ਮੇਰਾ ਵਿਆਹ ਨੂੰ ਹੋ ਗਏ ਸੀਗੇ ਸੱਤ ਅੱਠ ਮਹੀਨੇ, ਠੀਕ ਆ ਵੀ ਪਹਿਲਾਂ ਵਧੀਆ ਰਹੀ ਆ, ਜੋ ਮੇਰਾ ਕਹਿਣਾ ਸੀਗਾ, ਮਾਂ ਪਿਓ ਦਾ ਕਹਿਣਾ ਸੀ, ਸਾਰਾ ਕੁਝ ਕਰਦੀ ਸੀ ਸਹੀ ਹੈ ਨਾ।
ਹੂੰ ਹੂੰ ਹੂੰ
ਜਦੋਂ ਮੁੜ ਕੇ ਇਹ ਉੱਠ ਗਈ ਬਾਹਰ, ਜਦੋਂ ਬਾਹਰ ਉੱਠ ਗਈ, ਚੱਲ ਇਹਦਾ ਵੀਜ਼ਾ ਬਾਹਰ ਬਈ ਮੇਰਾ ਘੱਟੋ ਘੱਟ ਬਾਈ ਤੇਈ ਲੱਖ ਰੁਪਈਆ ਲੱਗ ਗਿਆ।
ਹੂੰ ਕਿੰਨੇ ਰੁਪਏ ਲਾਏ ਸੀ ਬਾਹਰ ਜਾਣ ਨੂੰ? ਹੂੰ
ਜਦੋਂ ਇਹ ਬਾਹਰ ਉੱਠ ਗਈ, ਮਹੀਨਾ ਵੀਹ ਦਿਨ ਇਹ ਮੇਰੇ ਨਾਲ ਪੂਰਾ ਵਧੀਆ ਰਹੀ।
ਹੂੰ
ਮੁੜ ਕੇ ਮੈਨੂੰ ਨਹੀਂ ਪਤਾ ਵੀ ਇਹਦੇ ਦਿਲ 'ਚ ਕੀ ਹੈ ਕੀ ਨਹੀਂ ਹੈ, ਹਨਾ। ਚੱਲ ਇਹ ਸਨੈਪਚੈਟ ਚਲਾਉਂਦੀ, ਸਨੈਪਚੈਟ 'ਤੇ ਨਾ ਇਹਦੀਆਂ ਸਟੋਰੀਆਂ 'ਚ ਮੁੰਡੇ ਮੰਡੇ ਹੁੰਦੇ ਸੀ ਨਾਲ, ਹਨਾ।
ਹੂੰ
ਚੱਲ ਮੈਂ ਮੈਂ ਕਹਿੰਦਾ ਯਾਰ ਕੋਈ ਨਹੀਂ ਯਾਰ, ਹੁਣ ਬਾਹਰ ਗਿਆ ਕੋਈ ਫਰੈਂਡ ਹੁੰਦਾ ਜਾਂ ਹੋਰ ਹੁੰਦਾ, ਮੈਂ ਉਵੇਂ ਓਪਨ ਮਾਈਂਡਡ ਹੀ ਆ, ਮੈਂ ਕੋਈ ਬਾਹਲਾ ਉਹ ਨਹੀਂ ਕਰਦਾ, ਨੈਰੋ ਮਾਈਂਡਡ ਨਹੀਂ, ਹਨਾ।
ਹੂੰ
ਵੀ ਮੈਂ ਚੱਲ ਉਹਨੂੰ ਰੋਕ ਟੋਕ ਤਾਂ ਜ਼ਰੂਰ ਕਰਦਾ ਸੀਗਾ ਵੀ ਭਾਈ ਤੂੰ ਵੀ ਆਪਦਾ ਖਿਆਲ ਰੱਖੀ, ਹਨਾ, ਆਪਦੀ ਇੱਜ਼ਤ ਨੂੰ ਦਾਗ ਨਾ ਲਾ ਦੀ ਜਾਂ ਸਾਡੀ ਨੂੰ ਨਾ ਲਾ ਦੀ, ਵੀ ਚੱਲ ਤੂੰ ਊਂ ਫਿਰਦੀ ਐ, ਕੋਈ ਫਰੈਂਡ ਆ, ਚੱਲ ਉਹ ਗੱਲ ਵੱਖ ਆ।
ਹੂੰ ਹੂੰ
ਤੇ ਭਾਈ ਇਹ ਨਾ ਮਹੀਨੇ ਬਾਅਦ ਮੈਂ ਇਹਨੂੰ ਕਿਤੇ ਹੁਣ ਫੋਨ ਤਾਂ ਮੈਂ ਨਿੱਤ ਹੀ ਲਾਉਂਦਾ ਸੀ ਵੀਡੀਓ ਕਾਲ, ਉੱਤੇ ਕਿਤੇ ਫੋਨ ਲਾਈ, ਹਾਂ ਵੀਡੀਓ ਕਾਲ ਕਿਤੇ ਮੈਂ ਲਾਈ, ਸ਼ਨੀਵਾਰ ਦਾ ਦਿਨ, ਜਿਵੇਂ ਆਪਣੇ ਇੱਧਰ ਦਿਨ ਸੀਗਾ ਤੇ ਉੱਧਰ ਰਾਤ ਸੀ, ਮਤਲਬ ਦਸ ਸਾਢੇ ਦਸ ਗਿਆਰਾਂ ਵਜੇ ਹੋਣਗੇ।
ਹੂੰ ਵਧੀਆ ਗੱਲ ਕਰਦੀ ਸੀ। ਹੂੰ ਹੂੰ
ਇਹ ਤੋਂ ਜਾਂ ਤਾਂ ਭੁਲੇਖੇ ਨਾਲ ਚੱਕਿਆ ਗਿਆ ਤੇ ਜਾਂ ਇਹ ਤੋਂ ਕੋਈ ਇਹਨੇ ਜਾਣ ਕੇ ਚੱਕਿਆ, ਤੇ ਇਹਦੇ ਨਾਲ ਉਹ ਬੰਦਾ ਵੀ ਬਿਨਾਂ ਕੱਪੜਿਆਂ ਤੋਂ ਸੀ ਨਾ ਪਿਆ।
ਹੂੰ ਹੂੰ ਹੂੰ
ਤੇ ਮੇਰੇ ਬਈ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਮੈਂ ਯਾਰ ਦੇਖਿਆ ਤੇ ਵੀ ਆਹ ਕੀ। ਤੇ ਇਹਨੇ ਜਦੋਂ ਮੁੜ ਕੇ ਮੇਰੇ ਨਾਲ ਕੀਤੀ ਗੱਲ ਤੇ ਮੈਂ ਉਹਨਾਂ ਨਾਲ ਰੂਡਲੀ ਬਿਹੇਵ ਕੀਤਾ ਨੇ ਪੂਰਾ, ਤੂੰ ਕੌਣ ਹੁੰਨਾ ਫਲਾਨਾ ਧਮਕਾ, ਤੂੰ ਮੇਰੀ ਜ਼ਿੰਦਗੀ 'ਚੋਂ ਤਾਂ ਉਦੋਂ ਹੀ ਨਿਕਲ ਗਿਆ ਸੀ ਜਿੱਦੇ ਮੈਨੂੰ ਵੀ ਮੇਰਾ ਵੀਜ਼ਾ ਆਇਆ, ਮੈਂ ਟਿਕਟ ਲਈ ਆ, ਤੇ ਇਹ ਤਾਂ ਮੇਰਾ ਬੁਆਏਫਰੈਂਡ ਆ, ਸਾਡਾ ਤਾਂ ਸੱਤ ਅੱਠ ਸਾਲਾਂ ਦਾ ਪਿਆਰ ਆ, ਮੈਂ ਤਾਂ ਇਹਦੇ ਮਾਰੀ ਇੱਥੇ ਆਈ ਆ।
ਹੂੰ
ਤੇ ਫਿਰ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਵੀ ਜੇ ਤੂੰ ਇਹਦੇ ਮਾਰੀ ਇੱਥੇ ਆਈ ਆ ਤੇ ਤੂੰ ਇਹਦੇ ਨਾਲ ਹੀ ਵਿਆਹ ਕਰਾ ਕੇ ਆ ਜਾਂਦੀ, ਠੀਕ ਆ ਨਾ।
ਹੂੰ
ਤੇ ਇਹ ਕਹਿੰਦੀ ਜੀ ਇਹ ਗਰੀਬ ਘਰੋਂ ਸੀ, ਮੇਰਾ ਘਰ ਦੇ ਇਹਨਾਂ ਨਾਲ ਮੰਨੇ ਨਹੀਂ, ਹੁਣ ਇਹ ਵੀ ਆ ਗਿਆ। ਉਹ ਮੁੰਡਾ ਮਗਰ ਗਿਆ। ਮੈਂ ਕਿਹਾ ਜਦੋਂ ਤੂੰ ਐਂ ਚੀਜ਼ ਸੋਚ, ਜਦੋਂ ਮੁੰਡਾ ਤੇਰੇ ਮਗਰ ਜਾ ਵੜਿਆ, ਉਹ ਆਪਦਾ ਅਠਾਰਾਂ ਵੀਹ ਲੱਖ ਰੁਪਈਆ ਲਾ ਕੇ ਜਾ ਸਕਦਾ ਮਗਰ, ਤੇ ਤੂੰ ਤੇਰੇ ਤੇ ਕਿਉਂ ਨਹੀਂ ਲਾ ਸਕਦਾ ਸੀ ਉਹ?
ਹੂੰ
ਉਹਨੇ ਤਾਂ ਹੁਣ ਖੇਡਣਾ, ਸਾਲ ਖੇਡ ਲਏ, ਦੋ ਸਾਲ ਖੇਡ ਲਏ, ਜਿੰਨਾ ਚਿਰ ਉਹਦੇ ਜਿਸਮ ਨਾਲ ਖੇਡਣਾ ਖੇਡ ਕੇ ਅਗਲੇ ਨੇ ਪਾਸੇ ਹੋ ਜਾਣਾ, ਠੀਕ ਹੈ ਨਾ।
ਹੂੰ
ਉਹਨੇ ਟੁੱਟਣਾ ਕਿਹਦਾ ਘਰ ਆ? ਸਾਡਾ ਜਾਂ ਮੇਰਾ ਤੇ ਉਹਦਾ, ਹਨਾ, ਇਹ ਟੁੱਟੂਗਾ।
ਹੂੰ
ਤੇ ਮੁੜ ਕੇ ਚੱਲ ਮੇਰੇ ਨਾਲ ਇਹਨੇ ਬਹੁਤ ਕੁਛ ਕਰਕੇ ਲੜ ਘੁਲ ਕੇ ਤੇ ਮੈਨੂੰ ਇਹਨੇ ਫੋਨ ਬ- ਕੱਟ ਕੇ ਤੇ ਇਹਨੇ ਫੋਨ ਸਵਿਚ ਆਫ ਕਰ ਲਿਆ।
ਹੂੰ
ਬਈ ਫਿਰ ਮੈਂ ਖੇਤ ਬੈਠਾ ਸੀਗਾ, ਮੈਂ ਇਕੱਲਾ ਸੀ, ਦੁਪਹਿਰ ਦਾ ਟਾਈਮ ਸੀਗਾ, ਹਨਾ, ਮਤਲਬ ਗਿਆਰਾਂ ਬਾਰਾਂ ਵਜੇ ਹੋਣਗੇ ਉੱਧਰ ਵੀ, ਮਤਲਬ ਦਸ ਸਾਢੇ ਦਸ ਗਿਆਰਾਂ ਉੱਧਰ ਵਜੇ ਹੋਣਗੇ ਰਾਤ ਦੇ।
ਹੂੰ। ਹੂੰ।
ਮੈਂ ਯਾਰ ਇੱਥੇ ਇੰਨਾ ਉੱਚੀ ਉੱਚੀ ਰੋਇਆ ਮੈਂ ਬਹੁਤ, ਮੈਂ ਕਿਹਾ ਯਾਰ ਵੀ ਰੱਬਾ, ਸੋਚਦੇ ਹੁੰਦੇ ਸੀ ਵੀ ਐਂ ਹੋ ਗਿਆ, ਐਂ ਹੋ ਗਿਆ, ਹਨਾ, ਵੀ ਯਾਰ ਆਪਾਂ ਵੀ ਅੱਖਾਂ ਮੀਚ ਕੇ ਵਿਸ਼ਵਾਸ ਕੀਤਾ ਤੇ ਆਪਣਾ ਨਾ ਵੀ ਆਹ ਕੁਛ ਹੋ ਗਿਆ।
ਹੂੰ।
ਮੁੜ ਕੇ ਬਈ ਇੱਥੇ ਨਾ ਸਾਡੇ ਖੇਤ ਮੇਰਾ ਯਾਰ ਦੋਸਤ ਆ ਮੁੰਡਾ, ਉਹਦਾ ਪੈਗ ਪੁੱਗ ਪਿਆ ਸੀ, ਮੈਂ ਤਾਂ ਫਿਰ ਬੋਤਲ ਮੂੰਹ ਨੂੰ ਲਾ ਕੇ ਪੀ ਗਿਆ ਸਾਰੀ।
ਹੂੰ। ਹੂੰ।
ਪੀ ਕੇ ਮੈਂ ਇੱਥੇ ਸੌਂ ਗਿਆ। ਘਰਦਿਆਂ ਨੂੰ ਫਿਕਰ ਹੋ ਗਿਆ ਵੀ ਯਾਰ ਮੁੰਡਾ ਖੇਤ ਗਿਆ ਸੀ ਤੇ ਮੁੜਿਆ ਕਾਹਤੋਂ ਨਹੀਂ, ਹਨਾ, ਕੱਲ ਕੀ ਆ। ਇੱਥੇ ਪੰਜ ਕੁ ਵਜੇ ਮੈਨੂੰ ਜਦੋਂ ਮਾੜੀ ਸੁਰਤ ਜੇ ਤੇ ਮੈਂ ਉੱਠ ਕੇ ਘਰੇ ਉੱਠ ਗਿਆ।
ਹੂੰ।
ਔਰ ਮੇਰੇ ਘਰੇ ਜਾ ਕੇ ਮੇਰੀ ਧਾਹ ਨਿਕਲ ਗਈ ਫੋਟੋਆਂ ਵੇਖ ਕੇ ਵੀ ਯਾਰ ਮੈਂ ਤਾਂ ਇੰਨਾ ਵਿਸ਼ਵਾਸ ਕੀਤਾ ਸੀ, ਇੰਨਾ ਲਾਡਾਂ ਚਾਵਾਂ ਨਾਲ ਰੱਖੀ, ਇੰਨਾ ਸਾਰਾ ਕੁਝ ਕੀਤਾ, ਵੀ ਇਹਨੇ ਕੀ ਕੀਤਾ।
ਹੂੰ। ਹੂੰ।
ਜਦੋਂ ਮੁੜ ਕੇ ਫਿਰ ਮੇਰੇ ਘਰਦਿਆਂ ਨੇ ਪੁੱਛਿਆ ਵੀ ਕੀ ਗੱਲ ਹੋਈ ਆ, ਫਿਰ ਮੈਂ ਸਾਰਾ ਕੁਝ ਘਰਦਿਆਂ ਨੂੰ ਵੀ ਦੱਸਤਾ। ਮੈਂ ਕਿਹਾ ਵੀ ਆਪਾਂ ਤਾਂ ਪੱਟੇ ਗਏ। ਕਹਿੰਦੇ ਕੀ ਗੱਲ ਆ? ਮੈਂ ਕਿਹਾ ਆਹ ਕੁਛ ਆ। ਮੈਨੂੰ ਫਿਰ ਘਰ ਦੇ ਕਹਿੰਦੇ ਤੂੰ ਝੂਠ ਬੋਲਦਾ। ਮੈਂ ਸਕਰੀਨਸ਼ਾਟ ਲੈ ਲਏ ਸੀਗੇ ਨਾਲ ਹੀ, ਮੈਂ ਦਿਖਾਤੇ।
ਹੂੰ।
ਫਿਰ ਮੈਂ ਉਹਦੇ ਸੱਸ ਸਹੁਰੇ ਨੂੰ ਫੋਨ ਲਾਇਆ। ਪਹਿਲਾਂ ਤਾਂ ਸੱਸ ਸਹੁਰਾ ਪਾਣੀ ਨਾ ਪੈਣ ਦੇਵੇ ਪੈਰਾਂ ਤੇ।
ਹੂੰ।
ਹੁਣ ਮੇਰੇ ਹਾਲੇ ਹੁਣ ਮੇਰੇ ਉਹ ਵੀ ਉਲਟ ਹੋਏ ਬੈਠੇ ਆ।
ਕੀ ਕਹਿੰਦੇ ਆ?
ਉਹ ਕਹਿੰਦੇ ਤੂੰ ਕਰ ਲੈ ਫਿਰ ਜਿਹੜਾ ਕੋਈ ਤੇਥੋਂ ਹੁੰਦਾ, ਫਿਰ ਸਾਡੇ ਪੈਸੇ ਮੋੜ ਦਾਂਗੇ।
ਹੂੰ। ਦੋਸਤੋ, ਤੁਸੀਂ ਦੇਖ ਲਓ, ਅਹ ਜਿਹੜੀ ਕੁੜੀ ਸੀਗੀ ਉਹ ਬਾਹਰ ਜਾਂਦੀ ਆ ਇਸ ਮੁੰਡੇ ਨਾਲ ਵਿਆਹ ਕਰਵਾ ਕੇ, ਤੇ ਉੱਥੇ ਜਾ ਕੇ ਜਦੋਂ ਇਹ ਵੀਡੀਓ ਕਾਲ ਲਾਉਂਦਾ ਉਹਨੂੰ, ਤਾਂ ਢਾਈ ਸਾਲ ਬਾਅਦ ਜਦੋਂ ਗੱਲਬਾਤ ਵਧੀਆ ਹੁੰਦੀ ਹੈ, ਛੇ ਸੱਤ ਮਹੀਨੇ ਵਧੀਆ ਗੱਲਬਾਤ ਹੁੰਦੀ ਆ, ਢਾਈ ਸਾਲ ਵਿਆਹ ਨੂੰ ਹੋ ਜਾਂਦੇ ਆ, ਤੇ ਜਦੋਂ ਇਹ ਵੀਡੀਓ ਕਾਲ ਲਾਉਂਦਾ ਜਾਂ ਫੋਨ ਲਾਉਂਦਾ ਤਾਂ ਉਹ ਵੀਡੀਓ ਕਾਲ ਚੱਕ ਕੇ ਆਪਣੇ ਬੀਐਫ ਦੇ ਨਾਲ ਪਈ ਸੀ ਬੈੱਡ ਦੇ ਉੱਤੇ ਨੰਗੀ ਨੰਗੇਜ਼ ਪੁਣਾ ਆ। ਇਹਨੂੰ ਵਿਖਾਇਆ ਵੀ ਕਰ ਲਾ ਜਿਹੜਾ ਕੁਝ ਹੁੰਦਾ ਤੇਥੋਂ, ਮੈਂ ਤਾਂ ਇਹਦੇ ਨਾਲ ਹੀ ਰਹਿਣਾ, ਤੂੰ ਮੇਰਾ ਕੀ ਲੱਗਦਾ, ਮੈਂ ਤਾਂ ਤੇਰੇ ਨਾਲ ਵਿਆਹ ਕਰਵਾਇਆ ਸੀ ਸਿਰਫ ਬਾਹਰ ਜਾਣ ਵਾਸਤੇ। ਇਹਨੇ ਅ, ਕਹਿੰਦਾ ਵੀ ਮੇਰੇ ਦਿਲ ਦੇ ਉੱਤੇ ਬਹੁਤ ਭੈੜਾ ਸਦਮਾ ਪਹੁੰਚਿਆ। ਕਹਿੰਦਾ ਮੈਂ ਜਾ ਕੇ ਵਾਹਣ ਦੇ ਵਿੱਚ ਦਾਰੂ ਪੀਤੀ, ਰੱਜ ਕੇ ਰੋਇਆ, ਆਪਦੇ ਮਾਂ ਪਿਓ ਕੋਲ ਗੱਲਬਾਤ ਕੀਤੀ ਤੇ ਆਪਣੇ ਸਹੁਰੇ ਪਰਿਵਾਰ ਕੋਲ ਵੀ ਗੱਲ ਕੀਤੀ। ਉਹਨਾਂ ਨੇ ਪਤਾ ਕੀ ਕਿਹਾ? ਕਹਿੰਦਾ ਕਰ ਲਾ ਜਿਹੜਾ ਕੁਝ ਹੁੰਦਾ, ਠੀਕ ਆ, ਅਸੀਂ ਤੈਨੂੰ ਪੈਸੇ ਵਾਪਸ ਕਰ ਦਾਂਗੇ। ਅੱਛਾ ਬਈ, ਉਹ ਕਹਿੰਦੇ ਪੈਸੇ ਵਾਪਸ ਕਰਦਾ, ਫਿਰ ਤੇਰਾ ਕੀ ਜਵਾਬ ਸੀਗਾ?
ਮੈਂ ਕਿਹਾ ਵੀ ਅੱਜ ਤਾਂ ਤੁਸੀਂ ਪੈਸੇ ਵਾਲੇ ਹੋ ਗਏ, ਤੁਸੀਂ ਉਦੋਂ ਤਾਂ ਲੱਗੇ ਨਹੀਂ, ਫਿਰ ਆਪਦੀ ਧੀ ਤੇ ਤੁਸੀਂ ਉਦੋਂ ਲਾ ਆਂਦੇ, ਠੀਕ ਹੈ ਨਾ।
ਹੂੰ।
ਵੀ ਮੈਂ ਤਾਂ ਕੁੜੀ ਦਾ ਕੁੜੀ ਵਾਲਿਆਂ ਪਾਸੇ ਵੀ ਖਰਚਾ ਕੀਤਾ, ਇੱਧਰੋਂ ਵੀ ਖਰਚਾ ਕੀਤਾ, ਠੀਕ ਹੈ।
ਹੂੰ।
ਮੁੜ ਕੇ ਇਹਨਾਂ ਦੀ ਕੁੜੀ ਤੇ ਜਾਣ ਤੇ ਵੀ ਬਾਹਰਲੇ ਮੈਂ ਖਰਚਾ ਕੀਤਾ।
ਹੂੰ।
ਤੇ ਮੈਂ ਕਿਹਾ ਵੀ ਤੁਸੀਂ ਉਹਦੇ ਫਿਰ ਉਹਦੇ ਕੱਢ ਲੈਂਦੇ ਪੈਸੇ। ਫਿਰ ਮੈਂ ਇਹਦੇ ਪਿਓ ਨੂੰ ਗੱਲ ਕਹੀ, ਮੈਂ ਕਿਹਾ ਜਦੋਂ ਤੈਨੂੰ ਪਤਾ ਸੀ ਤੇਰੀ ਧੀ ਨੇ ਇਹ ਗੱਲ ਕਹੀ ਸੀ ਵੀ ਮੇਰੀ ਕਿਸੇ ਮੁੰਡੇ ਨਾਲ ਗੱਲਬਾਤ ਆ, ਤੂੰ ਮੇਰਾ ਉੱਥੇ ਵਿਆਹ ਕਰ ਦੇ।
ਹੂੰ।
ਤੇ ਕਹਿੰਦਾ ਪਹਿਲਾਂ ਤਾਂ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਮੈਂ ਕਿਹਾ ਪਤਾ ਕਿਉਂ ਨਹੀਂ? ਮੈਂ ਕਿਹਾ ਤੂੰ ਮੈਨੂੰ ਆਹ, ਮੈਂ ਕਿਹਾ ਰਿਕਾਰਡ ਮੈਂ ਤੈਨੂੰ ਦਿਖਾਤੀ ਉਹਨੂੰ ਹਨਾ।
ਹੂੰ
ਮੈਂ ਕਿਹਾ ਆਹ ਵੇਖ ਮੈਸੇਜ ਮੇਰੇ ਕੋਲੇ। ਕਹਿੰਦਾ ਹਾਂ ਮੁੰਡਾ ਸੀਗਾ ਸਾਡੇ ਗੁਆਂਢੀਆਂ ਪਿੰਡਾਂ ਦਾ, ਗੁਆਂਢੀ ਪਿੰਡਾਂ ਦਾ ਸੀ।
ਹੂੰ ਹੂੰ
ਮੈਂ ਕਿਹਾ ਉਹੀ ਮੁੰਡਾ ਆ ਵੇਖ, ਮੈਂ ਵੀਡੀਓ ਜਿਹੜੇ ਸਕਰੀਨਸ਼ਾਟ ਲਏ ਸੀ, ਮੈਂ ਕਿਹਾ ਆਹੀ ਆ ਨਾ ਮੁੰਡਾ ਉਹ?
ਹੂੰ
ਕਹਿੰਦਾ ਹਾਂ। ਮੈਂ ਕਿਹਾ ਇਹਦੇ ਨਾਲ ਪਈ ਆ ਉਹ। ਉਹ ਕਹਿੰਦਾ ਵੀ ਉਹ ਕਹਿੰਦੀ ਮੈਂ ਆਪਦੇ ਮਾਂ ਪਿਓ ਵੀ ਛੱਡ ਦੂੰਗੀ, ਤੈਨੂੰ ਵੀ ਛੱਡਤਾ, ਠੀਕ ਆ। ਮੈਂ ਕਿਹਾ ਹੁਣ ਤੁਸੀਂ ਦੇਖੋ। ਉਹ ਕਹਿੰਦਾ ਨਹੀਂ ਐਂ ਤਾਂ ਨਹੀਂ, ਸੋ ਗਲਤੀ ਆ। ਮੈਂ ਕਿਹਾ ਫਿਰ ਕੀ ਗੱਲ ਹੋ ਗਈ? ਮੈਂ ਕਿਹਾ ਮੈਂ ਕੀ ਮਾੜਾ ਕਰਤਾ ਤੁਹਾਡਾ ਜਾਂ ਉਹਦਾ, ਵੀ ਜਿਹੜਾ ਤੁਸੀਂ ਮੇਰੇ ਪੈਸੇ ਮੇਰੇ ਬੇਕਾਰ ਕਰਤੇ, ਮੈਨੂੰ ਮੈਨੂੰ ਇੱਕ ਦਾਗ ਵੀ ਲਾਤਾ।
ਹੂੰ
ਅਗਲਾ ਸੋਚੂਗਾ ਕੀ ਵੀ ਅਗਲਾ ਕਹਿੰਦਾ ਇਹਦੀ ਘਰ ਵਾਲੀ ਨੂੰ ਛੱਡ ਕੇ ਭੱਜ ਗਈ।
ਹੂੰ
ਮਾੜੀ ਮੋਟੀ ਤਾਂ ਸੋਚੋ ਯਾਰ, ਸੁਰਤ ਸੁਰਤ ਕਰੋ। ਉਦੋਂ ਮੁੜ ਕੇ ਬਈ ਉਹਨਾਂ ਦਾ ਕੋਈ ਉਹ ਨਹੀਂ ਹੋਇਆ। ਮੁੜ ਕੇ ਉਹ ਵੀ ਮੇਰੇ ਪੁੱਠਾ ਜਿਹਾ ਬੋਲਣ ਲੱਗ ਗਏ, ਉਹ ਕੁੜੀ ਨੂੰ ਸਹਿ ਦੇਣ ਲੱਗ ਗਏ।
ਹੂੰ
ਕਹਿੰਦੇ ਸਾਨੂੰ ਤਾਂ ਜੀ ਕੁੜੀ ਦਾ ਫੋਨ ਹੀ ਨਹੀਂ ਆਉਂਦਾ।
ਹੂੰ।
ਤੇ ਮੈਂ ਉਹਦੇ ਕਾਲ ਡਿਟੇਲਾਂ ਕਢਾਈਆਂ, ਕੁੜੀ ਡੇਲੀ ਫੋਨ ਲਾਉਂਦੀ ਉਹਨਾਂ ਨੂੰ।
ਹੁਣ ਹੁਣ ਕੀ ਚੱਕਰ ਕੀ ਬਣ ਗਿਆ ਫਿਰ? ਅੱਛਾ, ਇਹ ਇੱਕ ਚੀਜ਼ ਬਣ ਗਈ ਤੇਰੇ ਨਾਲ ਹਨਾ, ਵੀ ਛੱਡ ਕੇ ਤੈਨੂੰ ਤੁਰ ਗਈ, ਉੱਥੇ ਰਹਿਣ ਲੱਗ ਗਈ ਕਿਸੇ ਹੋਰ ਮੁੰਡੇ ਨਾਲ। ਫਿਰ ਹੁਣ ਚੱਕਰ ਕੀ ਬਣ ਗਿਆ? ਹੁਣ ਕੈਮਰੇ ਮੂਹਰੇ ਕਾਹਤੋਂ ਆਉਣਾ ਪਿਆ?
ਹਾਂ, ਕੈਮਰੇ ਮੂਹਰੇ ਮੈਂ ਦੱਸਦਾ ਬਾਈ, ਜਦੋਂ ਮੈਂ ਮੁੜ ਕੇ ਇਹਨਾਂ ਦੇ ਡੰਡਾ ਦਿੱਤਾ, ਮੈਂ ਆਪਦਾ ਪੁਲਿਸ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਨਾ, ਉਹ ਬੰਦਾ ਬਹੁਤ ਵਧੀਆ ਬੰਦਾ ਸੀ ਪੁਲਿਸ ਵਾਲਾ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਇਹੋ ਜਿਹਾ ਤਾਂ ਭਾਲਦੀ ਆ ਜਿਹੜਾ ਕੋਈ ਕੁੜੀਆਂ ਠੱਗਾਂ ਠੁੱਗਾਂ ਮਾਰਦੀਆਂ, ਕਹਿੰਦਾ ਵੀ ਮੈਂ ਇਹ ਤੋਂ ਪਹਿਲਾਂ ਵੀ ਕੇਸ ਸੋਲਵ ਕੀਤੇ ਆ।
ਹੂੰ ਹੂੰ
ਉਹਨੇ ਭਰਾਵਾ ਇਹ ਮੇਰੇ ਸਹੁਰਿਆਂ ਸਹੁਰਿਆਂ ਨੂੰ ਚੰਗਾ ਉਹਨੇ ਧਮਕਾਇਆ ਧਮਾਇਆ ਉਹਨੂੰ ਵੀ ਹਨਾ।
ਹੂੰ
ਹੁਣ ਕੁੜੀ ਮੈਨੂੰ ਫੋਨ ਲਾਉਣ ਲੱਗ ਗਈ ਛੇ ਮਹੀਨੇ ਹੋ ਬਾਅਦ ਹਨਾ।
ਹੂੰ ਹੂੰ।
ਉਹ ਮੁੰਡਾ ਵੀ ਛੱਡ ਛੁੱਡ ਕੇ ਭੱਜ ਗਿਆ।
ਕਾਹਤੋਂ ਫੋਨ ਕਾਹਤੋਂ ਲਾਉਣ ਲੱਗੇ?
ਵੀ ਮੈਂ ਤੈਨੂੰ ਹੁਣ ਬਾਹਰ ਸੱਦੂੰਗੀ ਤੇ ਵੀ ਮੇਰੀ ਫੀਸ ਆਹ, ਤੂੰ ਮੇਰੀ ਫੀਸ ਭਰ ਦੇ, ਠੀਕ ਆ।
ਹੂੰ ਹੂੰ
ਵੀ ਮੈਂ ਉਹ ਹੁਣ ਮੈਂ ਗੱਲ ਕੀਤੀ ਆ ਪ- ਉਹਨਾਂ ਨਾਲ, ਪੁਲਿਸ ਵਾਲਿਆਂ ਨਾਲ ਵੀ, ਵੀ ਹੁਣ ਮੇਰੇ ਨਾਲ ਆਹ ਗੱਲ ਹੁੰਦੀ ਆ, ਤੁਸੀਂ ਦੱਸੋ ਮੈਂ ਕੀ ਕਰਾਂ।
ਹੂੰ।
ਉਹ ਕਹਿੰਦਾ ਵੀ ਕੁੜੀ ਨੂੰ ਕਹਿ ਫੀਸ ਅਸੀਂ ਬਾਅਦ ਚ ਭਰਾਂਗੇ, ਪਹਿਲਾਂ ਇਹਦੀ ਫਾਈਲ ਪੇਪਰ ਲਾ ਕੇ ਸਾਰੇ ਸਾਨੂੰ ਭੇਜ ਤੇ ਅਸੀਂ ਫਾਈਲ ਲਵਾ ਕੇ ਬਾਅਦ ਚ ਉੱਥੇ ਜਾਈ, ਉਹਦਾ ਤੂੰ ਜਿਹੜਾ ਕੋਈ ਮਰਜ਼ੀ ਭਲਾ ਫੀਸਾਂ ਭਰੀ, ਨਾਲ ਰਹਿਣਾ ਨਾਲ ਰਹਿ ਵੀ, ਪਾਸੇ ਰਹਿਣਾ ਪਾਸੇ ਰਹਿ ਵੀ, ਕੇਰਾਂ ਤੇਰਾ ਆਪਣਾ ਕੇਸ ਸੋਲਵ ਕਰਨਾ ਬਸ।
ਅੱਛਾ, ਕੇਰਾਂ ਜਾ ਕੇ ਉਹ ਕੁੜੀ ਉਹਦੇ ਹੋਸ਼ੋ ਹਵਾਸ ਦੇ ਵਿੱਚ ਮੁੰਡੇ ਕਰਕੇ ਬੋਲੀ, ਬਾਅਦ ਵਿੱਚ ਛੇ ਮਹੀਨੇ ਬਾਅਦ ਉਹ ਮੁੰਡਾ ਉਹਨੂੰ ਛੱਡ ਕੇ ਜਾਂਦਾ ਤੇ ਉਹਨੂੰ ਫੇਰ ਸਮਝ ਲੱਗਦੀ ਵੀ ਕੀ ਗਲਤ ਆ ਕੀ ਸਹੀ ਆ, ਫਿਰ ਤੈਨੂੰ ਫੋਨ ਲਾਉਣ ਲੱਗੀ ਹੈ।
ਮੈਂ ਉਹਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਜਿਸ ਦਿਨ ਤਾਂ ਤੂੰ ਆਕੜ ਕੇ ਕਹਿੰਦੀ ਸੀ ਨਾ ਐਂ ਮਾਰ ਕੇ ਹੱਥ ਵੀ ਆਹ ਪਿਆ, ਠੀਕ ਆ, ਕਰ ਲਾ ਜਿਹੜਾ ਕੁਛ ਤੇਥੋਂ ਹੁੰਦਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਉਹ ਵੀ ਮੈਂ ਕਿਹਾ ਦੰਦੀਆਂ ਕੱਢਦਾ ਸੀਗਾ ਪਿੱਛੇ ਖੜਾ ਬੈਠਾ, ਤੇ ਮੈਂ ਕਿਹਾ ਉਹਦੇ ਤੂੰ ਸੋਚਣਾ ਸੀ ਇਹ ਗੱਲ ਵੀ ਮੈਂ ਮੈਂ ਕਿਹੜਾ ਕੋਈ ਬੇਗੈਰਤ ਆ, ਅਕਸਰ ਗੈਰਤ ਹੁੰਦੀ ਹੈ ਬੰਦੇ 'ਚ ਯਾਰ।
ਹੂੰ ਹੂੰ
ਮੈਂ ਮੇਰੀ ਘਰ ਵਾਲੀ ਫੋਟੋ ਵੇਖੀ, ਮੈਂ ਵੀ ਕਿਸੇ ਨਾਲ ਪਈ, ਮੈਂ ਥੋੜ੍ਹਾ ਜਰੂੰਗਾ, ਮੈਂ ਨਹੀਂ ਇਹ ਜਾ ਸਕਦਾ ਬਈ।
ਹੂੰ।
ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਵੀ ਤੇਰੇ ਮੂਹਰੇ ਹੱਥ ਜੋੜੇ, ਮੈਨੂੰ ਫੋਨ ਫਾਨ ਨਹੀਂ ਲਾਉਣਾ, ਮੈਂ ਕੋਈ ਉਹ ਨਹੀਂ ਕਰਨੀ, ਪਹਿਲਾਂ ਮੇਰੇ ਪੇਪਰ ਲਾ, ਮੈਨੂੰ ਬਾਹਰ ਸੱਦ, ਠੀਕ ਆ। ਮੈਂ ਜਦੋਂ ਬਾਹਰ ਉੱਠ ਕੇ ਮੈਂ ਫੀਸ ਵੀ ਭਰ ਦੂੰ, ਸਾਰਾ ਕੁਝ ਕਰ ਦੂੰ, ਪਰ ਮੈਂ ਨਾਲ ਨਹੀਂ ਰਹਿਣਾ।
ਹੁਣ ਲੱਗੀ ਫੇਲ ਕਿ ਨਹੀਂ ਲੱਗੀ?
ਭੇਜੇ ਆ, ਹਜੇ ਕੁਛ ਨਹੀਂ ਕੀਤਾ। ਜਦੋਂ ਆਊਗੀ, ਮੈਨੂੰ ਪਹਿਲਾਂ ਕਹਿੰਦੀ ਫੀਸ ਭਰ, ਮੈਂ ਕਿਹਾ ਫੀਸ ਨਹੀਂ, ਪਹਿਲਾਂ ਮੇਰੇ ਪੇਪਰ ਭੇਜ, ਮੇਰਾ ਵੀਜ਼ਾ ਲਵਾ, ਤੇਰੀ ਫੀਸ ਨਾਲ ਦੀ ਨਾਲ ਭਰ ਦੂੰਗਾ, ਪਰ ਮੈਂ ਆਊਂਗਾ।
ਹੂੰ
ਕਹਿੰਦੀ ਫਿਰ ਤੂੰ ਮੇਰੇ ਕੋਲੇ ਆਈ। ਮੈਂ ਕਿਹਾ ਨਾ ਆਊਂਗਾ, ਠੀਕ ਆ ਨਾ, ਤੇਰਾ ਮੇਰਾ ਰਿਸ਼ਤਾ ਉਦੋਂ ਹੀ ਖਤਮ ਹੋ ਗਿਆ ਜਿਸ ਦਿਨ ਤੂੰ ਮੈਨੂੰ ਵੀਡੀਓ ਕਾਲ 'ਤੇ ਇਹ ਗੱਲਾਂ ਕਹਿ ਦਿੱਤੀਆਂ ਸੀਗੀਆਂ।
ਹੂੰ ਹੂੰ
ਦੋ ਮੇਰਾ ਦੋ ਢਾਈ ਸਾਲ ਦਾ ਤੂੰ ਪਿਆਰ ਦਾ ਜਿਹੜਾ ਸੱਚਾਈ ਜਮਾਂ ਤੂੰ ਡੋਬਤੀ, ਮੈਂ ਤੇਰੇ 'ਤੇ ਯਕੀਨ ਨਹੀਂ ਕਰ ਸਕਦਾ।
ਹੂੰ ਹੂੰ
ਪਰ ਮੈਂ ਤੈਨੂੰ ਹੁਣ ਇੱਕ ਚੀਜ਼ ਕਹਿਣਾ ਵੀ ਤੇਰਾ ਫੀਸਾਂ ਵੀ ਸਾਰੀਆਂ ਮੈਂ ਭਰੂੰਗਾ, ਪੀ ਆਰ ਤੱਕ ਵੀ ਆਪਾਂ ਇਕੱਠੇ ਰਵਾਂਗੇ, ਪਰ ਮੈਂ ਤੇਰੇ ਨਾਲ ਉਹ ਜ਼ਿੰਦਗੀ ਨਹੀਂ ਜਿਉ ਸਕਦਾ ਵੀ ਮਰ ਮਰਨ ਵਾਲੀ, ਵੀ ਹੁਣ ਮੈਂ ਨਹੀਂ ਰਹਿਣਾ, ਬਸ ਮੈਂ ਡਿਵੋਰਸ ਲਿਆ।
ਮੁੰਡੇ ਨੇ ਗੱਲ ਕਹੀ ਸੀਗੀ ਵੀ ਸਾਲ ਬਾਅਦ ਤੈਨੂੰ ਅਹਿਸਾਸ ਹੋਊਗਾ ਵੀ ਮੈਨੂੰ ਫੋਨ ਜ਼ਰੂਰ ਤੂੰ ਲਾਏਂਗੀ। ਉਹੀ ਗੱਲ ਹੋਈ, ਸਾਲ ਤਾਂ ਹੋਇਆ ਨਹੀਂ, ਛੇ ਮਹੀਨੇ ਬਾਅਦ ਹੀ ਮੁੰਡੇ ਨੂੰ ਮੈਸੇਜ ਕਰਨ ਲੱਗੀ ਵੀ ਮੇਰੀ ਫੀਸ ਭਰ ਦੇ, ਜਿਹੜਾ ਮੁੰਡਾ ਮੇਰੇ ਨਾਲ ਸੀਗਾ ਮੇਥੋਂ ਗਲਤੀ ਹੋ ਗਈ, ਉਹ ਮੁੰਡਾ ਮੈਨੂੰ ਛੱਡ ਕੇ ਤੁਰ ਗਿਆ, ਤੂੰ ਹੀ ਮੇਰਾ ਸਹਾਰਾ, ਤੂੰ ਪਹਿਲਾਂ ਤੂੰ ਪੈਸੇ ਲਾਏ ਆ, ਹੁਣ ਵੀ ਤੂੰ ਲਾਏਂਗਾ, ਮੇਰਾ ਘਰ ਵਾਲਾ ਤੂੰ। ਇਹ ਕਹਿੰਦਾ ਹੁਣ ਮੈਂ ਤੇਰਾ ਕੀ ਲੱਗਦਾ? ਇਹਨੇ ਪੁਲਿਸ ਕੋਲ ਗੱਲ ਕੀਤੀ ਵੀ ਇਦਾਂ ਕਰਕੇ ਪੈਸੇ ਮੰਗ ਰਹੀ ਹੈ। ਇਹ ਕਹਿੰਦਾ ਕਹਿੰਦਾ ਮੇਰੀ ਪਹਿਲਾਂ ਫਾਈਲ ਲਵਾ, ਫੇਰ ਮੈਂ ਤੇਰੇ ਕੋਲ ਆ ਜਾਊਂਗਾ, ਤੇ ਬਾਅਦ ਦੇ ਵਿੱਚ ਕਹਿੰਦਾ ਤੂੰ ਜਿਹੜਾ ਕੁਝ ਕਰਨਾ ਕਰ ਲਈ, ਤੈਨੂੰ ਪ- ਪੈਸੇ ਵੀ ਭੇਜ ਦੂੰਗਾ, ਸਾਰਾ ਕੁਝ ਕਰ ਦੂੰ। ਇਹ ਕਹਿੰਦਾ ਹੁਣ ਮੈਂ ਜਾਊਂਗਾ ਉੱਥੇ, ਫੇਰ ਹੀ ਗੱਲਬਾਤ ਬਣੂਗੀ। ਤੇ ਬਈ ਜ- ਜ- ਜਿਹੜੇ ਮੁੰਡੇ ਨਾਲ ਇਹੋ ਜਿਹੀ ਗੱਲਬਾਤ ਹੁੰਦੀ ਆ, ਉੱਥੇ ਜਾ ਕੇ ਕੁੜੀਆਂ ਇੱਦਾਂ ਕਿਉਂ ਬਦਲ ਜਾਂਦੀਆਂ ਕਿ ਇੱਥੇ ਉੱਥੇ ਜਾ ਕੇ ਪੈਸਾ ਨਹੀਂ ਕਮਾਉਣਾ ਪੈਂਦਾ, ਵੀ ਉਹੋ ਜਿਹੇ ਮੁੰਡੇ ਵਧੀਆ ਮਿਲ ਜਾਂਦੇ ਉਹਨਾਂ ਨੂੰ?
ਬਾਈ ਇਹ ਮੈਂ ਇੱਕ ਗੱਲ ਦੱਸਾਂ, ਜਿਹੜੀ ਤਾਂ ਕੁੜੀ ਹੁੰਦੀ ਹੈ ਕਹਿੰਦੇ ਹੁੰਦੇ ਮਾਪਿਆਂ ਦੀ ਸਿਆਣੀ, ਤੇ ਮਾਂ ਪਿਓ ਵੀ ਚੰਗੇ ਹੁੰਦੇ ਆ, ਕੁੜੀ ਨੂੰ ਕਹਿ ਦਿੰਦੇ ਵੇਖ ਵੜਨਾ ਤਾਂ ਤੂੰ ਇੱਥੇ ਹੀ ਆ ਕੇ ਹਨਾ, ਉਹ ਤਾਂ ਥੋੜ੍ਹਾ ਬਹੁਤਾ ਰੱਖ ਲੈਂਦੀ ਆ।
ਹੂੰ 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 ਹੂੰ
ਤੇ ਜੇ ਮਾਂ ਪਿਓ ਤੁਸੀਂ ਸੋਚਦੇ ਨਾ ਵੀ ਅਸੀਂ ਆਪਦੀ ਧੀ ਦੇ ਆ, ਤੇ ਫਿਰ ਤੁਸੀਂ ਆਪ ਦਾ ਅੱਧਾ ਕਿੱਲਾ ਵੇਚ ਕੇ ਆਪ ਭੇਜਿਆ ਕਰੋ, ਕੋਈ ਮੁੰਡੇ ਦੀ ਜ਼ਿੰਦਗੀ ਨਾ ਖਰਾਬ ਕਰੋ।
ਹੂੰ
ਕਈ ਹੁੰਦੀਆਂ ਮੇਰੇ ਵਰਗੀਆਂ ਨੰਗੀਆਂ ਕਿਤੇ ਗਈਆਂ ਦਾ ਪਿੰਡੋਂ ਬਾਹਰ ਹੁੰਦੀਆਂ ਨਹੀਂ, ਤੇ ਸਿੱਧਾ ਬਾਅਦ ਜਦੋਂ ਜਹਾਜ਼ ਦੀ ਬਾਰੀ ਨੂੰ ਹੱਥ ਪਾ ਲੈਂਦੀਆਂ ਬਾਈ, ਉਦੋਂ ਖੰਭ ਲੱਗ ਜਾਂਦੇ ਆ।
ਹੂੰ ਹੂੰ
ਜਦੋਂ ਖੰਭ ਲੱਗ ਜਾਂਦੇ ਆ, ਉਹ ਸੋਚਦੀਆਂ ਵੀ ਜਦੋਂ ਅਸੀਂ ਸ਼ਹਿਰ 'ਚ ਜਾਂਦੀਆਂ ਸਾਨੂੰ ਤਾਂ ਉੱਥੇ ਨਹੀਂ ਕਿਸੇ ਨੇ ਫੜਿਆ ਫੜ ਸਕੀਆਂ, ਹੁਣ ਤਾਂ ਅਸੀਂ ਆਪ ਹੀ ਦੂਜੀ ਕੰਟਰੀ 'ਚ ਗਈਆਂ, ਠੀਕ ਹੈ ਨਾ, ਸੱਤੋਂ ਸਮੁੰਦਰੋਂ ਪਾਰ ਜਾ ਵੜੀਆਂ।
ਹੂੰ
ਉੱਥੇ ਕੀ ਹੁੰਦੀਆਂ, ਉੱਥੇ ਉੱਥੇ ਉਹਨਾਂ ਨੂੰ ਦੇਖ ਕੇ ਖੁੱਲ੍ਹਾ ਮਾਡਰਨ ਹੁੰਦਾ ਸਾਰਾ ਕੁਛ, ਵੈਸਟਰਨ ਕਲਚਰ ਨੂੰ ਅਡੋਪਟ ਕਰਨਾ ਚਾਹੁੰਦੀਆਂ। ਉੱਥੇ ਉਹ ਚੀਜ਼ ਨਹੀਂ ਸੋਚਦੀਆਂ ਵੀ ਉਹ ਗੋਰੇ ਆ, ਉਹ ਤਾਂ ਨਹਾਤੇ ਧੋਤੇ ਇੱਕੋ ਜਿਹੇ ਆ, ਪਰ ਜਿਹੜੇ ਸਾਡੇ ਆਪਣਾ ਇਤਿਹਾਸ ਆ ਉਹ ਨਹੀਂ ਇਹ ਚੀਜ਼ ਹੈਗੀ।
ਹੂੰ
ਉੱਥੇ ਤਾਂ ਇੱਥੇ ਤਾਂ ਇੱਜ਼ਤਾਂ ਦੀ ਖਾਤਰ ਬੰਦਾ ਕਤਲ ਕਰ ਦਿੰਦਾ, ਮਾਰ ਦਿੰਦਾ, ਪਰ ਇਹ ਚੀਜ਼ਾਂ ਨਹੀਂ ਹੈਗੀਆਂ।
ਹੂੰ
ਪਰ ਇਹ ਚੀਜ਼ਾਂ ਉਹ ਕੁੜੀਆਂ ਜਾ ਕੇ ਜਦੋਂ ਕਰਨ ਲੱਗ ਜਾਂਦੀਆਂ, ਇੱਕ ਕੁੜੀ ਹੋ ਗਈ, ਜੇ ਉਹ ਤਿੰਨ ਚਾਰ ਇਕੱਠੀਆਂ ਰਹਿੰਦੀਆਂ, ਜੇ ਦੋ ਵਿੱਚੋਂ ਸਹੀ ਹੈ ਨਾ, ਦੋ ਉਹੋ ਜਿਹੀਆਂ, ਉਹਨਾਂ ਨੇ ਦੋ ਵੀ ਉਹੋ ਜਿਹੀਆਂ ਕਰ ਲੈਣੀਆਂ।
ਇੱਥੇ ਤਾਂ ਬੜਾ ਬਈ ਲੋਕ ਆਪਣੀ ਕੁੜੀ ਨੂੰ ਸਕੂਲ ਛੱਡ ਕੇ ਆਉਂਦੇ, ਲੈ ਕੇ ਆਉਂਦੇ ਆ, ਸ਼ਹਿਰ ਛੱਡਦੇ ਆ, ਉਹਦੇ ਫੋਨ ਲਾਉਂਦੇ ਆ ਵੀ ਕਿੱਥੇ ਆ, ਕਿੱਥੇ ਆਇਆ ਤੂੰ, ਲੇਟ ਹੋ ਗਈ। ਉੱਥੇ ਕੌਣ ਜਾਣਦਾ ਵੀ ਇਹ ਲੋਕ ਆਪਣੀਆਂ ਕੁੜੀਆਂ ਨੂੰ ਹੀ ਕਿਉਂ ਭੇਜਣ ਲੱਗ ਗਏ ਉੱਧਰ। ਫਿਰ ਉਹਨਾਂ ਨਾਲ ਗਲਤ ਹਰਕਤਾਂ ਹੁੰਦੀਆਂ, ਉਹਨਾਂ ਦੇ ਵੀਡੀਓ ਲੀਕ ਹੁੰਦੀਆਂ, ਬਾਅਦ ਵਿੱਚ ਉਹਨਾਂ ਨਾਲ ਇਹੋ ਜਿਹੀਆਂ ਚੀਜ਼ਾਂ ਬਣਦੀਆਂ, ਇਹੋ ਜਿਹੇ ਮੁੰਡੇ ਟੱਕਰ ਜਾਂਦੇ, ਜਿਹੜੀਆਂ ਇਹ ਚੀਜ਼ਾਂ ਉਹਨਾਂ ਤੋਂ ਹੋ ਜਾਂਦੀਆਂ, ਜਿਹੜੀਆਂ ਚੀਜ਼ਾਂ ਉਹ ਨਹੀਂ ਕਰਨੀਆਂ ਚਾਹੁੰਦੀਆਂ। ਇੱਥੇ ਤਾਂ ਧਿਆਨ ਰਹਿੰਦਾ ਪਰ ਉੱਥੇ ਧਿਆਨ ਨਹੀਂ ਰਹਿੰਦਾ। ਉਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਭੇਜਣਾ ਜ਼ਰੂਰੀ ਹੈ ਕਿ ਸਹੀ ਹੈ ਕਿ ਕੀ ਗਲਤ ਆ ਬਾਈ ਇਹ?
ਦੇਖ ਬਈ, ਜੇ ਉਹਨੂੰ ਕਮਰੇ 'ਚ ਬੰਦ ਕਰਕੇ ਰੱਖ ਲਏਗਾ ਨਾ, ਤੇ ਰਹਿੰਦੀਆਂ ਉੱਥੇ ਵੀ ਨਹੀਂ ਇਹ।
ਹੂੰ
ਜਿਹੜੀ ਸਿਆਣੀ ਧੀ ਆ ਉਹ ਜਿੱਥੇ ਮਰਜ਼ੀ ਜਾ ਵੜੇ, ਭਲਾ ਸੱਤਾਂ ਸਮੁੰਦਰਾਂ ਤੋਂ ਪਾਰ ਜਾ ਵੜਾ, ਭਲਾ ਨਾਲ ਦੇ ਪਿੰਡ ਜਾ ਵੜਾ, ਭਲਾ ਮੋਹਾਲੀ ਚੰਡੀਗੜ੍ਹ ਜਾ ਵੜਾ, ਉਹਨੇ ਸਿਆਣਪਣਾ ਇਹੀ ਦਿਖਾਉਣਾ, ਠੀਕ ਆ।
ਹੂੰ
ਜੇ ਹੋਈ ਉਹੋ ਜਿਹੀ, ਹੁਣ ਤੂੰ ਬਾਹਲੀ ਦੂਰ ਨਾ ਜਾਓ ਤਾਂ ਚੱਲ ਸੱਤ ਸਮੁੰਦਰੋਂ ਪਾਰ ਆ, ਇੱਥੇ ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਜਾ ਕੇ ਦੇਖ ਲਈ, ਕਲੱਬਾਂ 'ਚ ਸ਼ਾਮ ਨੂੰ ਪੂਰੀਆਂ ਰੱਜੀਆਂ ਵਾ ਨਿਕਲਦੀਆਂ।
ਹੂੰ
ਤੇ ਉਹ ਪਤਾ ਹੀ ਨਹੀਂ ਕਿਹੜਾ ਮੁੰਡਾ ਚੱਕ ਕੇ ਲੈ ਜੇ ਜਾਂ ਕਿਵੇਂ ਆ ਕਿਵੇਂ ਨਹੀਂ।
ਹੂੰ
ਠੀਕ ਆ ਨਾ? ਉੱਥੇ ਕੀ ਆ, ਉੱਥੇ ਮਾਂ ਪਿਓ ਦੀ ਇੱਜ਼ਤ ਕਿੱਧਰ ਜਾਂਦੀ ਆ?
ਹੂੰ
ਊਂ ਤਾਂ ਪਿੰਡ 'ਚ ਤਾਂ ਆਉਂਦੀਆਂ ਸਿਰ ਤੋਂ ਚੁੰਨੀ ਨਹੀਂ ਲਹਿਣ ਦਿੰਦੀਆਂ, ਤੇ ਉੱਥੇ ਕਿੱਥੇ ਹੁੰਦੀਆਂ ਚੁੰਨੀਆਂ ਦੱਸ ਦੇ।
ਹੂੰ ਹੂੰ
ਜੇ ਤੁਸੀਂ ਦੋਗਲਾ ਚਿਹਰਾ ਨਾ ਨਾ ਬਣਾਓ ਵੀ ਪਿੰਡ 'ਚ ਤਾਂ ਅਸੀਂ ਸਿਆਣੀਆਂ ਬਣੀਆਂ ਵਾ, ਉੱਥੇ ਅਸੀਂ ਉਹ ਕਰ ਦਿੰਦੀਆਂ। ਤੁਸੀਂ ਉਹ ਚੀਜ਼ ਨੂੰ ਰੱਖੋ ਵੀ ਸਾਡਾ ਮਾਂ ਪਿਓ ਦੀ ਇੱਜ਼ਤ ਆ। ਕਿੰਨੀਆਂ ਕੁੜੀਆਂ ਦੀ ਵੀਡੀਓ ਵਾਇਰਲ ਹੋਈ ਆ, ਕਿੰਨੀਆਂ ਕੁੜੀਆਂ ਮਰ ਗਈਆਂ ਇਹ ਕੰਮਾਂ ਕਰਕੇ ਮਰੀਆਂ।
ਹੂੰ ਹੂੰ
ਪਹਿਲਾਂ ਸੋਚਦੀਆਂ ਨਹੀਂ, ਜਦੋਂ ਵੀਡੀਓ ਵਾਇਰਲ ਹੋ ਜਾਂਦੀ ਫਿਰ ਮੁੜ ਕੇ ਮਰ ਜਾਂਦੀ ਆ ਵੀ ਮੈਥੋਂ ਬਦਨਾਮੀ ਝੱਲੀ ਨਹੀਂ ਗਈ।
ਹੂੰ ਹੂੰ
ਪਹਿਲਾਂ ਤੁਸੀਂ ਸੋ ਕਰੋ ਹੀ ਉਹੋ ਜਿਹਾ ਕੰਮ ਨਾ।
ਜਿਵੇਂ ਤੇਰੇ ਵਾਲੀ ਕਰਦੀ ਸੀਗੀ ਪਹਿਲਾਂ ਜਾ ਕੇ ਉੱਥੇ ਮਸਕਰੀਆਂ ਕੀਤੀਆਂ, ਹੋਈਆਂ ਗੱਲਾਂ ਕੀਤੀਆਂ, ਬਾਅਦ ਵਿੱਚ ਹੁਣ ਮਾਫੀ ਮੰਗੀ ਜਾਂਦੀ ਹੈ।
ਬਈ ਮੈਂ ਤੂੰ ਵੇਖ, ਮਾਫੀ ਉਹਦਾ ਤਾਂ ਕੰਮ ਇਹ ਹੋ ਗਿਆ, ਠੀਕ ਹੈ ਨਾ, ਵੀ ਮੈਂ ਛੇ ਮਹੀਨੇ ਪਹਿਲਾਂ ਤਾਂ ਮੈਨੂੰ ਆਕੜ ਕੇ ਬੋਲਦੀ ਸੀ ਨਾ, ਤੇ ਉਹਦੇ ਉਹਦੇ ਇਹਨੇ ਇਹ ਨਹੀਂ ਸੋਚਿਆ ਵੀ ਮੈਂ ਉਹਦੇ ਨਾਲ ਦੋ ਢਾਈ ਸਾਲ ਰਹਿ ਕੇ ਆਈ ਹਾਂ, ਵੀ ਉਹ ਬੰਦਾ ਮੈਨੂੰ ਇੰਨਾ ਪਿਆਰ ਕਰਦਾ ਸੀ, ਹਰ ਚੀਜ਼ ਮੇਰੀ ਜੇ ਮੈਂ ਮੂੰਹੋਂ ਕੱਢਦੀ ਸੀ ਮੇਰੇ ਮੂਹਰੇ ਰੱਖ ਦਿੰਦਾ ਸੀਗਾ, ਤੇ ਵੀ ਕੀ ਪਤਾ ਉਹਦਾ ਕੀ ਹਾਲ ਹੋਊਗਾ। ਜੇ ਮੈਂ ਮੰਨ ਕੇ ਚੱਲ ਕੱਲੀ ਦਾਰੂ ਪੀ ਕੇ ਪੈ ਗਿਆ, ਜੇ ਮੈਂ ਖੇਤ ਪੈਸੇ ਸਪਰੇਅ ਦਾ ਲੀਟਰ ਪਿਆ ਸੀ ਮੈਂ ਪੀ ਜਾਂਦਾ ਬਈ, ਮੈਂ ਤਾਂ ਉਹਦੇ ਮਾਂ ਪਿਓ ਦਾ ਪੁੱਤ ਮਰ ਗਿਆ ਸੀ ਨਾ, ਉਹਨੇ ਤਾਂ ਹੋਰ ਕਰ ਲੈਣਾ ਸੀਗਾ।
ਹੂੰ ਹੂੰ ਹੂੰ
ਤੇ ਹੁਣ ਉਹੀ ਛੇ ਮਹੀਨਿਆਂ ਨੂੰ ਮੈਂ ਸਾਲ ਦਾ ਟਾਈਮ ਦਿੱਤਾ, ਛੇ ਮਹੀਨੇ ਲੰਘੇ ਜਦੋਂ ਮੈਨੂੰ ਫੋਨ ਲਾਉਣ ਲੱਗ ਗਈ। ਕੀ ਗੱਲ ਬਈ, ਮੈਂ ਉਹੀ ਆ ਮੈਂ ਜਿਹੜਾ ਮੈਨੂੰ ਵੀਡੀਓ ਕਾਲ ਦੇ ਵਿੱਚ ਐਂ ਦਿਖਾਤਾ ਸੀ, ਮੈਂ ਕੋਈ ਕੰਜਰ ਨਹੀਂ ਗਾ, ਠੀਕ ਆ ਨਾ, ਮੈਂ ਮੈਂ ਇਨਸਾਨ ਆ, ਆਪਾਂ ਗੈਰਤ ਵਾਲੇ ਬੰਦੇ ਆ, ਵੀ ਇਹੋ ਜਿਹਾ ਕੰਮ ਵਾਲੇ ਨਹੀਂ।
ਹੂੰ ਹੂੰ
ਤੂੰ ਮੈਨੂੰ ਵੀਡੀਓ ਕਾਲ 'ਤੇ ਅੱਜ ਦਿਖਾਤਾ, ਫੋਟੋਆਂ ਭੇਜਤੀਆਂ ਵੀ ਆਹ ਵੇਖ, ਤੇ ਅੱਜ ਮੈਂ ਤੈਨੂੰ ਮਾਫ ਕਰ ਦੂੰਗਾ।
ਕਾਰਵਾਈ ਕੀਤੀ ਸੀ ਪੂਰੀ ਫਿਰ?
ਮੈਂ ਬਾਈ ਬਾਈ ਪੁੱਛਾਂ ਜਗਾਤੀਆਂ ਤੂੰ ਉਹ ਬੰਦੇ ਦਾ ਬਾਈ ਧੰਨਵਾਦ ਬਹੁਤ ਬਹੁਤ ਜਿਹੜੇ ਬੰਦੇ ਨੇ ਮੇਰਾ ਸਾਥ ਦਿੱਤਾ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਇਹੀ ਗੱਲ ਕਹਿਣਾ, ਕੁੜੀਆਂ ਨੂੰ ਵੀ ਕਹਿਣਾ, ਜੇ ਤਾਂ ਤੁਹਾਡੇ ਕੋਈ ਬੁਆਏਫਰੈਂਡ ਹੈਗਾ ਤਾਂ ਅਗਲੇ ਨੂੰ ਕਹੋ ਸਾਲਾ ਲੋ ਬਣਾ ਅਗਲੇ ਨੂੰ ਵੀ ਵੀ ਭਾਈ ਪੈਸੇ ਲਾ, ਠੀਕ ਆ, ਮੈਂ ਆਪਾਂ ਚੱਲੀ ਆ ਬਾਹਰ, ਉਹਨੂੰ ਸੱਦ ਲਓ, ਕੋਈ ਚੱਕਰ ਨਹੀਂ।
ਹੂੰ ਹੂੰ
ਜੇ ਤੁਸੀਂ ਬਾਹਰ ਜਾਣ ਦੀ ਇਕੱਲੀ ਆੜ 'ਚ ਤੁਸੀਂ ਕਿਸੇ ਨਾਲ ਬਾਲਾ ਫੇਕ ਵਿਆਹ ਕਰਾ ਲੈਂਦੇ ਆ, ਭਲਾ ਹੁੰਦਾ ਰੀਜਨ ਵਾਲੀ ਆ। ਉੱਥੇ ਕੀ ਹੁੰਦਾ, ਤੁਹਾਡੇ ਬੁਆਏਫਰੈਂਡ ਨਾਲ ਪਿੱਛੇ ਕੀਤੇ ਹੁੰਦੇ ਆ ਵਾਅਦੇ, ਕੋਈ ਨਹੀਂ ਜੀ ਮੈਂ ਛੇ ਮਹੀਨੇ ਨੂੰ ਉੱਠ ਜੂੰਗੀ, ਮੈਂ ਕਿਹੜਾ ਉਹਨੂੰ ਸੱਦਣਾ, ਮੈਂ ਤੈਨੂੰ ਸੱਦੂਗੀ।
ਬਾਅਦ ਚ ਛੱਡ ਜਾਂਦਾ।
ਬਾਅਦ ਚੋਂ ਛੱਡ ਜਾਂਦੀਆਂ। ਜਦੋਂ ਉਹ ਵੀ ਜਾ ਕੇ ਜਦੋਂ ਛੱਡ ਜਾਂਦਾ, ਫਿਰ ਤੁਸੀਂ ਮਾਰਦੀਆਂ ਮੱਥੇ ਤੇ ਹੱਥ ਵੀ ਆ ਕੀ ਹੋ ਗਿਆ। ਫਿਰ ਤੁਹਾਡਾ ਸਾਥ ਵੀ ਉਹੀ ਨਿਭਾਉਂਦਾ ਜਿਹਨੇ ਤੁਹਾਡੇ ਨਾਲ ਲਾਵਾਂ ਲਈਆਂ ਹੁੰਦੀਆਂ। ਤੁਸੀਂ ਇਹ ਨਾ ਕਰਿਆ ਕਰੋ, ਜਿਹੜਾ ਬੰਦਾ ਜਿਹੜਾ ਤੁਹਾਨੂੰ ਜਿਹਦੇ ਨਾਲ ਤੁਹਾਡਾ ਵਿਆਹ ਹੋਇਆ ਹੁੰਦਾ ਤੁਸੀਂ ਉਹਨੂੰ ਸੱਦਿਆ ਕਰੋ। ਉਹ ਜਿਹੜਾ ਬੰਦਾ ਅੱਜ ਤੁਹਾਡਾ ਸਿਰ ਦੁਖਦਾ ਨਹੀਂ ਝੱਲ ਸਕਦਾ, ਤਾਂ ਉਹ ਬੰਦਾ ਇੰਨੀਆਂ ਚੀਜ਼ਾਂ ਤੁਹਾਡਾ ਕਿਵੇਂ ਝੱਲ ਲੂਗਾ? ਬਹੁਤ ਮੁੰਡੇ ਆ ਜਿਹੜੇ ਬਾਈ ਇੰਨਾ ਪਿਆਰ ਕਰਦੇ ਸੀਗੇ, ਕਿੰਨੀਆਂ ਹੁਣ ਆਪਾਂ ਵੀਡੀਓ ਵੇਖਦੇ ਆ, ਇੰਨੇ ਮੁੰਡੇ ਕੁੜੀਆਂ ਨੂੰ ਪਿਆਰ ਕਰਨ ਵਾਲੇ ਸੀ, ਉਹ ਪਿਆਰ ਉਹਨਾਂ ਨੂੰ ਦੱਸਿਆ ਨਹੀਂ ਯਾਰ।
ਹੂੰ
ਨਕਲੀ ਪਿਆਰ ਕਿਹੜਾ ਯਾਰ, ਤਾਰਿਆਂ ਤੋਂ ਚੰਦਾ ਆ ਤਾਂ ਅਸਮਾਨ ਚੋਂ ਤਾਰੇ ਤੋੜਨ ਵਾਲਾ।
ਸਵਾਦ ਚ ਪੈ ਗਈ ਦੁਨੀਆ।
ਹਾਂ, ਤੇ ਮੁੜ ਕੇ ਜਦੋਂ ਸਵਾਦ ਲੈ ਜਾਂਦਾ ਫਿਰ ਉਹੀ ਕਿਉਂ ਯਾਦ ਆਉਂਦਾ ਬਈ ਪੁਰਾਣਾ ਹੀ।
ਹੂੰ ਪਹੁੰਚ ਕੇ ਕਰੋਗੇ ਗੱਲ ਉਹਦੇ ਨਾਲ ਫਿਰ?
ਮੈਂ ਕਿਹਾ ਤਾਂ ਮੈਂ ਜਾਣਦੇ ਸਹੀ, ਉਹਦੀ ਫੀਸ ਭਰ ਦਾਂਗੇ। ਉਦੋਂ ਮੁੜ ਕੇ ਉਹ ਮੈਨੂੰ ਕਹਿੰਦੀ ਹੈ ਮੇਰੇ ਨਾਲ ਰਹਿਣਾ ਤੂੰ।
ਕੁਛ ਮਰਜ਼ੀ ਕਰੇ। ਹੂੰ
ਮੈਂ ਕਿਹਾ ਵੀ ਮੈਂ ਤਾਂ ਇੱਥੋਂ ਘੱਟੋ ਘੱਟ ਸੌ ਕਿਲੋਮੀਟਰ ਦੂਰ ਰਹੂੰਗਾ, ਮੈਂ ਤੇਰਾ ਪਰਛਾਵਾਂ ਵੀ ਨਹੀਂ ਵੇਖਣਾ ਚਾਹੁੰਦਾ। ਫੀਸ
ਜਿਹੜੀ ਇਹ ਜਿਹੜੀ ਤੇਥੋਂ ਬਾਅਦ ਵੀ ਇਦਾਂ ਦੀ ਕਰ ਸਕਦਾ ਹਨਾ।
ਹਾਂ ਯਾਰ ਬਹੁਤ ਕੁਛ ਕਰਦੀ ਹੁਣ ਆਪਾਂ ਨੂੰ ਕੀ ਪਤਾ, ਠੀਕ ਹੈ ਨਾ, ਵੀ ਅੱਜ ਅੱਜ ਉਹ ਮੈਥੋਂ ਮਾਫੀਆਂ ਮੰਗੀ ਨੇ, ਕੱਲ੍ਹ ਨੂੰ ਹੋ ਸਕਦਾ ਕੋਈ ਹੋਰ ਮਿਲ ਗਿਆ ਨੂੰ, ਫਿਰ ਮੈਨੂੰ ਕਹਦੇ ਜਾ ਭੱਜ ਜਾ, ਫਿਰ ਮੈਂ ਕੀ ਕਰੂੰਗਾ?
ਚਲੋ ਬਹੁਤ ਬਹੁਤ ਧੰਨਵਾਦ। ਹੂੰ ਹੂੰ
ਮੈਂ ਇਹ ਨਹੀਂ।
ਚਲੋ ਬਹੁਤ ਬਹੁਤ ਧੰਨਵਾਦ।
ਚੰਗਾ ਬਈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਮੁੰਡਾ ਸੀ ਜਿਹਦੇ ਨਾਲ ਇਹੋ ਜਿਹਾ ਭਾਣਾ ਵਰਤਿਆ ਵੀ ਇਹ ਸੋਚ ਨਹੀਂ ਸਕਿਆ। ਦੋਸਤੋ, ਇਹਨੇ ਵਿਆਹ ਕਰਵਾਇਆ ਸੀ ਪੰਜਾਬ ਦੇ ਵਿੱਚ, ਉੱਥੇ ਜਾ ਕੇ ਕੁੜੀ ਇਹੋ ਜਿਹਾ ਕਾ- ਕਾਰਾ ਕਰ ਜਾਂਦੀ ਹੈ ਜਿਹਦੇ ਕਰਕੇ ਇਸ ਮੁੰਡੇ ਨਾਲ ਗਲਤ ਹਰਕਤ ਹੋ ਜਾਂਦੀ ਹੈ, ਜਿਹਦੇ ਨਾਲ ਇਹਨੂੰ ਡਿਪਰੈਸ਼ਨ ਦਾ ਸ਼ਿਕਾਰ ਬਣਦਾ। ਦੋਸਤੋ, ਇਹੋ ਜਿਹੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਇਹ ਚੀਜ਼ਾਂ ਭੁੱਲ ਜਾਂਦੀਆਂ ਜਦੋਂ ਇਹਨਾਂ ਦੇ ਪੈਸੇ ਲੱਗਦੇ ਆ, ਇਹ ਚੀਜ਼ਾਂ ਭੁੱਲ ਜਾਂਦੇ ਆ ਵੀ ਬਾਅਦ ਦੇ ਵਿੱਚ ਉਹਨਾਂ ਨੂੰ ਸਮਝਣ ਵਾਲਾ ਕੋਈ ਨਹੀਂ ਹੁੰਦਾ। ਜਦੋਂ ਛੇ ਸੱਤ ਮਹੀਨੇ ਉੱਥੇ ਨਿਆਰੇ ਲੈਂਦੀਆਂ, ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਵੀ ਕੀ ਗਲਤ ਆ ਕੀ ਸਹੀ ਆ। ਪਹਿਲਾਂ ਇਹੋ ਜਿਹਾ ਕੰਮ ਨਾ ਹੀ ਕਰਿਆ ਕਰੋ, ਬਾਅਦ ਦੇ ਵਿੱਚ ਤੁਸੀਂ ਪਛਤਾਉਂਦੇ ਹੋ। ਇਸ ਕਰਕੇ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਮੁੰਡੇ ਨਾਲ ਜਿਹੜਾ ਕੁਝ ਬੀਤਿਆ ਉਹ ਬਹੁਤ ਲੋਕਾਂ ਨਾਲ ਬੀਤਦਾ, ਬਹੁਤ ਮੁੰਡਿਆਂ ਨਾਲ ਬੀਤਦਾ। ਪੰਜਾਬ ਦੇ ਵਿੱਚ ਇਹ ਬਹੁਤ ਬੁਰਾ ਹਾਲ ਆ। ਆਪਾਂ ਤਾਂ ਇੱਥੇ ਯਾਰ ਕੁੜੀ ਨੂੰ ਆਪਣੀ ਨੂੰ ਇਕੱਲੀ ਨਹੀਂ ਛੱਡਦੇ ਆਪਾਂ। ਇੱਥੇ ਆਪਾਂ ਕੁੜੀਆਂ ਨੂੰ ਪੁੱਛਦੇ ਹਾਂ ਵੀ ਕਿੱਥੇ ਹੈਗੀ ਕਿੱਥੇ ਨਹੀਂ, ਆਪਾਂ ਸੱਤ ਸਮੁੰਦਰ ਬਾਹਰ ਭੇਜਦੇ ਹਾਂ, ਉੱਥੇ ਕੀ ਪਤਾ ਲੱਗਦਾ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।